ਮੌਤ ਦੇ ਘਾਟ ਉਤਾਰੀ ਗਈ ਸੰਦੀਪ ਕੌਰ ਦੇ ਘਰ ਵਿੱਚ ਮੌਜੂਦ ਹਾਂ। ਤੁਸੀਂ ਘਰ ਦੇ ਹਾਲਾਤ ਵੀ ਵੇਖ ਸਕਦੇ ਜੇ, ਕਾਫੀ ਨਾਜ਼ੁਕ ਹਨ ਔਰ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਚੱਲਦਾ ਸੀ। ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਬੱਚੀਆਂ ਛੋਟੀਆਂ-ਛੋਟੀਆਂ ਭੈਣਾਂ ਹਨ, ਉਹਨਾਂ ਵਿੱਚ ਹੀ ਕਾਫੀ ਜ਼ਿਆਦਾ ਰੋਸ ਵੇਖਣ ਨੂੰ ਮਿਲ ਰਿਹਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਆਪਣੀ ਭੈਣ ਦਾ ਔਰ ਜਿਹੜੀ ਮਾਂ ਹੈ ਉਹ ਆਪਣੀ ਬੇਟੀ ਦਾ ਕਹਿ ਰਹੀ ਹੈ ਕਿ ਸੰਸਕਾਰ ਨਹੀਂ ਕਰੇਗੀ। ਮੌਕੇ ਤੇ ਮੌਜੂਦ ਹਨ। ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ? ਕਿਸ ਤਰ੍ਹਾਂ ਦਾ ਮਾਹੌਲ ਹੈ? ਕੀ ਤੁਹਾਨੂੰ ਲੱਗਦਾ ਪਿਆ ਕਿ ਜਿਹੜਾ ਇੰਨੀ ਵੱਡੀ ਵਾਰਦਾਤ ਹੋ ਚੁੱਕੀ ਹੈ, ਦੁੱਖਾਂ ਦਾ ਪਹਾੜ ਟੁੱਟ ਗਿਆ ਪਰਿਵਾਰ ਦੇ ਉੱਪਰ, ਹੈ ਨਾ? ਸਾਰਾ ਪਰਿਵਾਰ ਖੇਰੂ ਖੇਰੂ ਇੱਕ ਹਿਸਾਬ ਦਾ ਹੋ ਗਿਆ ਵਾ ਔਰ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਹੀ ਤਰੀਕੇ ਜਾਣਕਾਰੀ ਦਿੱਤੀ, ਕੀ ਕਹਿਣਾ ਚਾਹੁੰਦੇ ਤੁਸੀਂ ਉਹਦੇ 'ਚ?
ਸਰ, ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਸਾਨੂੰ ਮੁੰਡੇ ਦੀ ਲਾਸ਼ ਵਿਖਾ ਦੇਣ। ਅਸੀਂ ਮੁੰਡੇ ਦਾ ਫਿਰ ਅਸੀਂ ਕੁੜੀ ਦਾ ਸੰਸਕਾਰ ਕਰਨਾ, ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਕੁੜੀ ਦਾ। ਹਾਂਜੀ।
ਕੀ ਮਤਲਬ ਤੁਹਾਡੀ ਮੰਗ ਹੈ? ਜਿਵੇਂ ਹੁਣ ਗੋਲੀ ਮਾਰੀ ਆ ਬੱਚੀ ਨੂੰ ਉਹਨਾਂ ਨੇ, ਮਤਲਬ ਤੁਹਾਡੇ ਮਨ 'ਚ ਵੀ ਕੋਈ ਐਵੇਂ ਦੀ ਸ਼ੰਕਾ, ਗੁੱਸਾ ਆਉਂਦਾ ਹੋਊਗਾ ਵੀ ਅਸੀਂ ਵੀ ਕੋਈ ਸਾਡੇ ਨਾਲ ਸਾਹਮਣੇ ਇੱਕ ਵਾਰੀ ਵਿਖਾਉਣ ਤੁਹਾਨੂੰ?
ਸਰ ਹਾਂਜੀ, ਜੇ ਨਹੀਂ ਮੁੰਡਾ ਇੱਦਾਂ ਖਤਮ ਹੋਇਆ, ਡੈੱਡ ਬੋਡੀ ਸਾਨੂੰ ਵਿਖਾ ਦੇਣ। ਜਿਸ ਤਰ੍ਹਾਂ ਸਾਡੀ ਕੁੜੀ ਤੇ ਗੋਲੀ ਮਾਰੀ, ਅਸੀਂ ਵੀ ਉਹਦੇ ਮੱਥੇ 'ਚ ਉਤਰਾ ਹੀ ਗੋਲੀ ਮਾਰੀਏ। ਅਸੀਂ ਉਹਨੂੰ ਖਤਮ ਕਰਨਾ ਚਾਹੁੰਦੇ ਹਾਂ ਵੀ ਗਾਂਹ ਤੋਂ ਕਿਸੇ ਦੀ ਧੀ ਦੇ ਨਾਲ ਇੱਦਾਂ ਨਾ ਹੋਵੇ।
ਕਿਸ ਤਰ੍ਹਾਂ ਦਾ ਬੱਚੀ ਦਾ ਸੁਭਾਅ ਸੀ, ਕਿਵੇਂ ਪੜ੍ਹਨ 'ਚ ਕਿਵੇਂ ਦੀ ਸੀ? ਘਰ ਦੇ ਹਾਲਾਤ ਵੇਖ ਕੇ ਲੱਗਦਾ ਕਿ ਬੱਚੀ ਦੇ ਸ਼ੌਂਕ ਸੀਗਾ ਵੀ ਮੈਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਵਾ, ਪੜ੍ਹ ਕੇ ਕਿਤੇ ਉੱਪਰ ਮੰਜ਼ਿਲ ਤੇ ਪਹੁੰਚਣਾ ਵਾ, ਹੈ ਨਾ? ਪਿਓ ਦੀ ਵੀ ਡੈਥ ਹੋ ਚੁੱਕੀ ਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜਾਂ ਦੱਸੋਗੇ ਕੁਝ, ਬੱਚੀ ਕਿਵੇਂ ਦਾ ਸਿਸਟਮ ਸੀ ਉਹਦਾ?
ਸਰ, ਸੁਭਾਅ ਬਹੁਤ ਵਧੀਆ ਸੀ, ਪੜ੍ਹਦੀ ਵੀ ਬਹੁਤ ਵਧੀਆ ਸੀ, ਰੈਗੂਲਰ ਜਾਂਦੀ ਸੀ ਕਾਲਜ। ਹਾਂਜੀ, ਬਹੁਤ ਵਧੀਆ ਸੁਭਾਅ ਸੀ ਉਹਦਾ।
ਬੇਟਾ, ਤੁਸੀਂ ਤੇਰੀ ਦੀਦੀ ਸੀ ਵੱਡੀ, ਤੇਰਾ ਕੀ ਨਾਮ ਹੈ, ਕੀ ਕਹਿਣਾ ਚਾਹੁੰਦੀ ਹੈ ਤੂੰ ਤੇਰੇ ਮਨ 'ਚ?
ਨਾਮ ਅੰਮ੍ਰਿਤ ਆ। ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਮੁੰਡੇ ਦੀ ਲਾਸ਼ ਦਿਖਾਈ ਜਾਏ ਤੇ ਜਿੱਦਾਂ ਉਹਨੂੰ ਮੇਰੀ ਭੈਣ ਨੂੰ ਉਹਨੇ ਮਾਰਿਆ ਸੀ, ਫਿਰ ਅਸੀਂ ਵੀ ਉੱਦਾਂ ਹੀ ਉਹਨੂੰ ਮਾਰੀਏ ਜੇ ਜਿੰਦਾ ਏ ਤੇ।
ਹੁਣ ਅੱਗੇ ਮਤਲਬ ਬੱਚੀ ਤੇ ਤੇਰੀ ਦੀਦੀ ਪੜ੍ਹਦੀ ਸੀ, ਉਹਨੂੰ ਤੰਗ ਪਰੇਸ਼ਾਨ ਵੀ ਕਰਦਾ ਸੀ? ਘਰ ਗੱਲ ਕਰ ਦੱਸਦੀ ਹੋਊਗੀ ਆ ਕੇ ਤੁਹਾਨੂੰ?
ਹਾਂਜੀ, ਇੱਕ ਦਿਨ ਘਰ ਦੇ ਬਾਹਰ ਵੀ ਆਇਆ ਸੀ, ਗੇੜੀਆਂ ਮਾਰੀਆਂ। ਫਿਰ ਮੇਰੀ ਵੱਡੀ ਭੈਣ ਗਈ ਸੀ ਸੁਮਨ, ਤੇ ਉਹਨੇ ਅੱਜ ਜਾ ਕੇ ਉਹਨੂੰ ਆਖਿਆ ਕਿ ਗੇੜੀਆਂ ਮਾਰਨਾ ਸਹੀ ਨਹੀਂ ਹੈ, ਵੀ ਤੂੰ ਪ੍ਰਿੰਸੀਪਲ ਨੂੰ ਵੀ ਸ਼ਿਕਾਇਤ ਕੀਤੀ, ਪਰ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ।
ਕਾਲਜ ਦੇ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਸੀ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਗਿਆ।
ਨਹੀਂ।
ਤੇ ਕਾਲਜ ਵਿੱਚ ਹਥਿਆਰ ਵੀ ਲੈ ਕੇ ਚਲਾ ਗਿਆ, ਉਹ ਵੀ ਮਾੜੀ ਗੱਲ ਹੈ।
ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਬੰਦੋਬਸਤ ਨਹੀਂ ਹੈ, ਤੇ ਫਿਰ ਇਦਾਂ ਦੇ ਹੋਰ ਵੀ ਕੁੜੀਆਂ ਨਾਲ ਇਦਾਂ ਹੋ ਸਕਦਾ, ਇਕੱਲੀ ਸਾਡੀ ਦੀਦੀ ਨਾਲ ਨਹੀਂ। ਸਰਕਾਰ ਵੱਲੋਂ ਤਾਂ ਕੋਈ ਐਕਸ਼ਨ ਹੀ ਨਹੀਂ ਲਿਆ ਜਾਂਦਾ।
ਨਾਲ ਆ ਜਾ। ਬੇਟਾ, ਤੇਰੀ ਕੀ ਨਾਮ ਤੇਰਾ?
ਜੀ ਮਹਾਵੀਰ।
ਤੈਨੂੰ ਪਤਾ ਤੇਰੀ ਦੀਦੀ ਨਾਲ ਕੀ ਹੋਇਆ?
ਹਾਂਜੀ।
ਕੀ ਹੋਇਆ?
ਜੀ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਆ।
ਹੂੰ।
ਜੀ ਹੁਣ ਸਰਕਾਰ ਤੇ ਕੋਈ ਐਕਸ਼ਨ ਚੁੱਕਣ ਨਹੀਂ ਡਈ।
ਹਾਂ।
ਜੀ ਹੁਣ ਆਪ ਨੂੰ ਵੀ ਚੁੱਕਣਾ ਪੈਣਾ।
ਹਾਂ।
ਸਰਕਾਰ ਤੇ ਕੋਈ ਕਹਿਣ ਨਹੀਂ ਰਹੀ, ਆਪ ਸਰਕਾਰ ਨੂੰ ਵੀ ਕਹੋ ਨਾ ਕਵੇ।
ਹਾਂ ਹਾਂ।
ਮੁੰਡੇ ਦੀ ਤੇ ਖਬਰ ਪਤਾ ਨਹੀਂ ਲੱਗੀ ਕੋਈ।
ਅੱਛਾ ਅੱਛਾ।
ਮੁੰਡੇ ਦੀ ਖਬਰ ਪਤਾ ਲੱਗੇ ਤੇ ਫੇਰ ਹੀ ਅਸੀਂ ਕਵਾਂਗੇ ਮੁੰਡਾ ਮਰਿਆ।
ਹਾਂ। ਹੂੰ।
ਕੀ ਪਤਾ ਭੱਜ ਭੁੱਜ ਹੀ ਨਹੀਂ ਗਿਆ ਮੁੰਡਾ।
ਹੂੰ।
ਇਹ ਆਪ ਆਂਦੇ ਆ ਕਿ ਮੁੰਡਾ ਮਰ ਗਿਆ, ਮਰ ਗਿਆ, ਕੀ ਪਤਾ ਇਹਨੇ ਭੱਜ ਭੁੱਜ ਨਹੀਂ ਗਿਆ।
ਤੇ ਪੁਲਿਸ ਹੁਣ ਕੋਈ ਕਾਰਵਾਈ ਨਹੀਂ ਕਰਦੀ ਪਈ?
ਕੋਈ ਨਹੀਂ ਕਰਨ ਦਿਆ।
ਅੱਛਾ।
ਆਂਦੇ ਕਿ ਦਵਾ ਦਵ ਬੋਡੀ ਚੁੱਕੋ।
ਅੱਛਾ।
ਤੇ ਸੰਸਕਾਰ ਕਰੋ।
ਆਹੋ, ਸੰਸਕਾਰ ਕਰੋ ਕਿ ਮੁੰਡਾ ਬੱਜੇ ਮੁੰਡਾ।
ਸਵੇਰ ਦਾ ਕਹਿੰਦੇ ਆ ਕਿ ਮੁੰਡਾ ਮਰ ਗਿਆ, ਕੀ ਪ੍ਰੂਫ ਆ ਮੁੰਡਾ ਮਰ ਗਿਆ, ਜਦੋਂ ਕੋਈ ਉਹਦੀ ਨਿਊਜ਼ ਹੀ ਨਹੀਂ ਆਉਂਦੀ, ਕੋਈ ਫੋਟੋ ਹੀ ਨਹੀਂ ਆਉਂਦੀ ਸਾਹਮਣੇ ਮਰੇ ਦੀ। ਇਹੋ ਹੀ ਕਹੀ ਜਾਂਦੇ ਕਿ ਮੁੰਡਾ ਮਰ ਗਿਆ, ਮੁੰਡਾ ਮਰ ਗਿਆ।
ਉਹ ਤੇ ਕੀ ਮੰਗ ਕਰਦਾ ਤੂੰ, ਕੀ ਹੋਣਾ ਚਾਹੀਦਾ ਹੁਣ?
ਹੁਣ ਸਰ ਜੀ, ਮੁੰਡੇ ਦੀ ਫੋਟੋ ਸਾਹਮਣੇ ਆਵੇ ਮਰੇ ਦੀ, ਜਾਂ ਫਿਰ ਉਹਦੇ ਪਿਓ ਨੂੰ ਜੇਲ੍ਹ ਚ ਘੱਲਣ।
ਉਹਦੇ ਪਿਓ ਨੂੰ ਜੇਲ੍ਹ 'ਚ ਭੇਜਣਾ ਵਾ ਨਾ?
ਹਾਂਜੀ।
ਇਹ ਸਨ ਪਰਿਵਾਰਕ ਮੈਂਬਰ ਔਰ ਬੱਚਾ ਸੀ, ਛੋਟਾ ਸਾ ਭਰਾ ਵਾ ਉਹਦਾ ਸੰਦੀਪ ਕੌਰ ਦਾ, ਔਰ ਜਿਹੜੀਆਂ ਭੈਣਾਂ ਵਾ ਔਰ ਚਾਚੀ ਆ, ਉਹਨਾਂ ਦੇ ਰੋਸ ਜ਼ਾਹਰ ਕਰਦੇ ਹੋਏ ਦੱਸਿਆ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਢਿੱਲੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਉਹਨਾਂ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ, ਔਰ ਜਦੋਂ ਤੱਕ ਉਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸੰਦੀਪ ਕੌਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.